ਤੋਂ ਨੁਮਾਇੰਦੇ ਆਏ ਆ ਤੇ ਹੋਰ ਵੀ ਕਿਸਾਨ ਜਥੇਬੰਦੀਆਂ, ਲੋਕ ਪੱਖੀ ਜਥੇਬੰਦੀਆਂ ਜਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪਹਿਲਾਂ ਆਪਾਂ ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਜਿਹੜਾ ਰਣਜੀਤ ਗਿੱਲ ਦੇ ਉੱਤੇ ਸਾਰਾ ਇਹ ਮਾਮਲਾ ਹੋਇਆਗਾ, ਪਹਿਲਾਂ ਜਿਹੜਾ ਇਹਦਾ ਬੈਕਗ੍ਰਾਉਂਡ ਆ ਉਹ ਸਮਝਣ ਦੀ ਕੋਸ਼ਿਸ਼ ਕਰੀਏ। ਰਣਜੀਤ ਗਿੱਲ, ਜਿਹੜੀ ਕਵਰੇਜ ਰਣਜੀਤ ਗਿੱਲ ਨੇ ਕੀਤੀ ਆ, ਕੀ ਉਹ ਚੀਜ਼ ਦੀ ਐਲਾਨ ਜਾਂ ਉਹ ਚੀਜ਼ ਦੀ ਸਹਿਮਤੀ ਪੰਜਾਬ ਸਰਕਾਰ ਦਿੰਦੀ ਆ ਕਿ ਬਾਹਰਲਾ ਝੋਨਾ ਪੰਜਾਬ ਦੇ ਵਿੱਚ ਵਿਕਣਾ ਉਹ ਅਲਾਉਡ ਕਰਿਆ ਹੋਗਾ ਪੰਜਾਬ ਸਰਕਾਰ ਨੇ? ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਫਿਰ ਉਸ ਤੋਂ ਬਾਅਦ ਜਦੋਂ ਰਣਜੀਤ ਗਿੱਲ ਸਾਰੀ ਉਹ ਕਵਰੇਜ ਕਰਦਾਗਾ, ਹਾਲਾਂਕਿ ਉਹ ਜਿਹੜੀ ਕਵਰੇਜ ਆ, ਸਭ ਤੋਂ ਪਹਿਲਾਂ ਉਹ ਮੰਡੀ ਬੋਰਡ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਇਨਫੋਰਮ ਕਰਦਾਗਾ। ਇਨਫੋਰਮ ਕਰਕੇ ਜਦੋਂ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾਗਾ, ਉਹਨਾਂ ਦੇ ਨਾਲ ਵੀ ਗਾਲੀ ਗਲੋਚ ਹੁੰਦਾ। ਜਦੋਂ ਰਣਜੀਤ ਉਹਨਾਂ ਨੂੰ ਛਡਾਉਣ ਵੀ ਜਾਂਦਾ ਤੇ ਨਾਲ ਕਵਰੇਜ ਵੀ ਕਰਦਾਗਾ, ਬਾਅਦ ਦੇ ਵਿੱਚ ਉਹ ਬੰਦਿਆਂ ਨੂੰ ਮੁਕਰਾ ਲਿਆ ਜਾਂਦਾਗਾ। ਹੋਰ ਕੁਝ ਫਿਰ ਉੱਥੇ ਇਹ ਸ਼ਬਦ ਬੋਲੇ ਜਾਂਦੇ ਆ ਵੀ ਤੇਰੀ ਅਸੀਂ ਪੱਗ ਆ ਜਿਹੜੀ ਉਹ ਗਲ 'ਚ ਪਾ ਕੇ ਤੈਨੂੰ ਘੜੀਸਾਂਗੇ। ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਇਹ ਕੋਈ ਗੁੰਡਾਗਰਦੀ ਆ ਜਾਂ ਇਹ ਅਫਗਾਨਿਸਤਾਨ ਆ, ਇਰਾਕ ਆ, ਇਹ ਕਿਹੋ ਜਿਹੀ ਧਰਤੀ ਦੇ ਉੱਤੇ ਤੁਸੀਂ ਇਹ ਵਾਅਦਾ ਕੀਤਾ ਸੀ ਵੀ ਅਸੀਂ ਬਹੁਤ ਵੱਡਾ ਬਦਲਾਅ ਲੈ ਕੇ ਆਵਾਂਗੇ, ਕਿ ਇਹ ਭਾਈ ਤੇਰਾ ਬਦਲਾਅ ਆ? ਪਰ ਹਾਂ, ਇੱਥੇ ਅਸੀਂ ਪੰਜਾਬ ਦੇ ਉਹ ਪੱਤਰਕਾਰਾਂ ਨੂੰ ਵਧਾਈ ਦੇਣਾ ਚਾਹੁੰਦੇ ਆ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ, ਜਾਂ ਆਪਾਂ ਕਹਿ ਲਈਏ ਵੀ ਜਿਹੜੇ ਪੰਜਾਬ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦੇ ਆ, ਉਹ ਵਧਾਈ ਦੇ ਪਾਤਰ ਆ, ਕਿਉਂਕਿ ਜਿਹੜਾ ਇੱਕ ਸਾਡਾ ਸਾਬਕਾ ਪੱਤਰਕਾਰ ਆ, ਜਿਹੜਾ ਸਾਰੀ ਗੇਮ ਦਾ ਮਾਸਟਰਮਾਈਂਡ ਆ, ਉਹਦਾ ਨਾਮ ਆ ਮਨੀਸ਼ ਸਿਸੋਦੀਆ। ਜਦੋਂ ਉਹਨੇ ਕਿਹਾ ਸੀਗਾ ਵੀ ਸਾਮ ਦਾਮ ਦੰਡ ਭੇਦ ਅਸੀਂ ਇਹ ਸਾਰਾ ਕੁਝ ਲਾਗੂ ਕਰਤਾ, ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ। ਉਦੋਂ ਹੀ ਇਹ ਸਾਰੀ ਪਲੈਨਿੰਗ ਸਰਕਾਰ ਨੇ ਤਿਆਰ ਕਰ ਲਈ ਸੀ ਵੀ ਜਿਹੜੇ ਖਰੀਦੇ ਨਹੀਂ ਗਏ, ਜਿਨ੍ਹਾਂ ਦਾ ਅਸੀਂ ਦਾਮ ਨਹੀਂ ਲਾ ਸਕੇ, ਉਹਨਾਂ ਨੂੰ ਅਸੀਂ ਕੁੱਟਾਂਗੇ, ਮਾਰਾਂਗੇ, ਬਦਨਾਮ ਕਰਾਂਗੇ। ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਫੇਕ ਫੋਟੋਆਂ ਬਣਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਊਗਾ। ਪਰ ਅਸੀਂ ਇਹ ਮਨੀਸ਼ ਸਿਸੋਦੀਆ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਇਹ ਦੱਸਣਾ ਚਾਹੁੰਦੇ ਆ, ਇਹ ਜਿੰਨਾਂ ਨੂੰ ਮਾਰੋਗੇ ਉਨੇ ਹੀ ਜ਼ਿਆਦਾ ਇੱਥੇ ਜੰਮਣਗੇ। ਇਹ ਪੰਜਾਬ ਹੈ, ਇਹ ਪੰਜਾਬ ਦੀ ਧਰਤੀ ਹੈ। ਤੇ ਨਾਲ ਦੀ ਨਾਲ ਅਸੀਂ ਵਿਰੋਧੀ ਧਿਰਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਦੇ ਆ ਕਿ ਬਹੁਤ ਸਾਰਾ ਕੰਮ ਆ, ਠੀਕ ਹੈ, ਪੱਤਰਕਾਰ ਸਾਰਾ ਪਰਦਾ ਚੱਕ ਰਹੇ ਆ, ਸਮਾਜ ਨੂੰ ਸੀਸਾ ਦਿਖਾ ਰਹੇ ਆ, ਪਰ ਜਿਹੜੇ ਵਿਰੋਧੀ ਧਿਰਾਂ ਆਈਆਂ ਉਹ ਵੀ ਪੰਜਾਬ ਦੀਆਂ ਚੁੱਪ ਆ। ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਣਾਗਾ, ਅੱਜ ਇੱਥੇ ਭਗਵੰਤ ਮਾਨ ਬੈਠਾ ਗਾ ਕੁਰਸੀ ਦੇ ਉੱਤੇ, ਕੱਲ੍ਹ ਨੂੰ ਕਿਸੇ ਹੋਰ ਰਾਜੇ ਨੇ ਆ ਜਾਣਾਗਾ। ਇਹਨਾਂ ਨੇ ਵੀ ਆਈਂ ਕਰਨੀ ਆ। ਸਾਨੂੰ ਸੁਚੇਤ ਰਹਿਣਾ ਚਾਹੀਦਾ। ਅਸੀਂ ਖਾਲੜਿਆਂ ਦੇ ਵਾਰਸ ਹਾਂ ਤੇ ਅਸੀਂ ਖਾਲੜਾ ਜੀ ਦੇ ਰਾਹ ਤੇ ਹੀ ਚੱਲਣਾਗਾ। ਅਸੀਂ ਕਿਸੇ ਭਗਵੰਤ ਮਾਨ ਤੋਂ, ਕਿਸੇ ਸੁਖਬੀਰ ਬਾਦਲ ਤੋਂ, ਕਿਸੇ ਚਰਨਜੀਤ ਚੰਨੀ ਤੋਂ, ਕਿਸੇ ਸੁਨੀਲ ਜਾਖੜ ਤੋਂ ਅਸੀਂ ਕਿਸੇ ਤੋਂ ਨਹੀਂ ਡਰਦੇ। ਜਿਹੜੀ ਸੱਚੀ ਗੱਲ ਆ ਅਸੀਂ ਉਹੀ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਇਹ ਪੰਜਾਬ ਆ, ਇਹਨਾਂ ਨੇ ਇਹ ਦਿੱਲੀ ਨੂੰ ਫੜਾਤਾ, ਤੇ ਉਹ ਇਹ ਆ ਵੀ ਅਸੀਂ ਥੋੜਾ ਜਿਹਾ ਜ਼ਿਆਦਾ ਚਲਾਉਣੇ ਵੀ ਪੰਜਾਬ ਦਿੱਲੀ ਨੂੰ ਫੜਾਦਾ। ਪੰਜਾਬ ਪਹਿਲਾਂ ਵਾਲਿਆਂ ਨੇ ਵੀ ਕੋਈ ਪੰਜਾਬ ਪੰਜਾਬ ਨੂੰ ਨਹੀਂ ਦਿੱਤਾ ਵਾ ਸੀ, ਪਹਿਲਾਂ ਵਾਲਿਆਂ ਨੇ ਵੀ ਪੰਜਾਬ ਆ ਜਿਹੜਾ ਉਹ ਦਿੱਲੀ ਨੂੰ ਹੀ ਫੜਾਇਆ ਵਾ ਸੀ, ਚਾਹੇ ਉਹ ਅਕਾਲੀ ਦਲ ਬੀਜੇਪੀ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਸਭ ਨੂੰ ਪਤਾ ਹੈਗਾ। ਪਰ ਜੋ ਪੱਤਰਕਾਰੀ ਦੇ ਉੱਤੇ ਹਮਲੇ ਹੋ ਰਹੇ ਆ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਤੁਸੀਂ ਅੱਜ ਦਾ ਸਵੇਰ ਦਾ ਵਾਕਿਆ ਦੇਖੋ, ਪ੍ਰੋਗਰਾਮ ਰੱਖਿਆ ਗੁਰੂ ਘਰ ਉੱਥੇ ਪਾਰਕ ਦੇ ਵਿੱਚ, ਸਵੇਰੇ ਆ ਕੇ ਪੁਲਿਸ ਵਾਲਿਆਂ ਨੇ ਪਾਣੀ ਛੱਡਿਆ, ਫੇਰ ਗੱਲਾਂ ਚੱਲਣੀਆਂ ਵੀ ਇੱਥੇ ਨੰਗੇ ਸਿਰ ਆ ਕੇ ਜੀ ਵੀਡੀਓ ਪਾਤੀ, ਇੱਥੇ ਜੀ ਐਂ ਕਰਤਾ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਆਈਆਂ, ਇਹ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਤੇ ਪੱਤਰਕਾਰਾਂ ਨੂੰ ਵੀ ਅਪੀਲ ਆ ਹੱਥ ਬੰਨ੍ਹ ਕੇ ਵੀ ਇਕੱਠੇ ਹੋ ਕੇ ਚੱਲੋ। ਠੀਕ ਹੈ, ਸਭ ਦਾ ਵੱਖੋ ਵੱਖ ਕੋਈ ਲਾਈਨ ਆ, ਕੋਈ ਹੋਰ ਹਿਸਾਬ ਨਾਲ ਹੋਊਗਾ, ਬਹੁਤ ਮਤਭੇਦ ਆ, ਪਰ ਜਦੋਂ ਕਿਸੇ ਦੇ ਉੱਤੇ ਵੀ ਇਹੋ ਜਿਹੀ ਗੱਲ ਹੁੰਦੀ ਆ, ਚਾਹੇ ਉਹ ਸਰਕਾਰ ਕਰੇ, ਕੋਈ ਮਰਜ਼ੀ ਕਰੇ, ਤਾਂ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ। ਤੇ ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈ ਆ ਵੀ ਆਪਾਂ ਉਹਨਾਂ ਚੋਂ ਆ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ, ਕਿਉਂਕਿ ਆਪਣਾ ਦਾਮ ਨਹੀਂ ਲੱਗ ਸਕਿਆ, ਆਪਾਂ ਖਰੀਦੇ ਨਹੀਂ ਗਏ, ਆਪਾਂ ਝੁਕਦੇ ਨਹੀਂ, ਚਾਹੇ ਉਹ ਪਰਚੇ ਕਰਨ। ਮਨਿੰਦਰ ਆ ਇੱਥੇ, ਨਵਰੀਤ ਬੈਠਾ ਹੈਗਾ, ਹੋਰ ਬਾਕੀ ਸਾਰੇ ਬੈਠੇ ਆ, ਜਿੰਨੇ ਬੰਦੇ ਬੈਠੇ ਆ ਸਾਰੇ ਜਿਹੜੇ ਲੜਾਈ ਲੜ ਰਹੇ ਆ, ਉਹ ਏਦਾਂ ਹੀ ਅਸੀਂ ਲੜਾਈ ਲੜਦੇ ਰਹਿਣਾ ਆ। ਸੋ ਇੰਨੇ ਸ਼ਬਦਾਂ ਦੇ ਵਿੱਚ ਜੋ ਕੋਈ ਵੱਧ ਘੱਟ ਕਿਹਾ ਗਿਆ ਹੋਵੇ, ਮੈਂ ਮਾਫੀ ਚਾਹਣਾਗਾ।